ਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਧਾਰੀਵਾਲ ਫੈਂਸੀ ਸਵੀਟ ਸ਼ਾਪ ਵਾਲਿਆਂ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਏ ਗਏ। ਇਹ ਲੰਗਰ ਆਪਣੀ ਦੁਕਾਨ ਦੀ ਸਭ ਤੋਂ ਮਸ਼ਹੂਰ ਆਈਟਮ ਟਿੱਕੀਆਂ, ਬਰਗਰ, ਨਿਊਡਲ ਦੇ ਲਗਾਏ ਗਏ। ਭਾਰਤ ਭੂਸ਼ਣ ਸ਼ਰਮਾ ਨੇ ਸ਼ਿਵਰਾਤਰੀ ਦੀ ਵਧਾਈ ਦਿੰਦੇ ਹੋਏ ਆਖਿਆ ਕਿ ਇਹ ਲੰਗਰ ਭੋਲੇ ਸ਼ੰਕਰ ਜੀ ਦੇ ਆਸ਼ੀਰਵਾਦ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਲਗਾਇਆ ਜਾਂਦਾ ਹੈ। ਇਹ ਲੰਗਰ ਦੀ ਸੇਵਾ ਅਸੀਂ ਕਰ ਰਹੇ ਹਾਂ ਅਤੇ ਸਾਡੀ ਦੁਕਾਨ ਦੀ ਸਭ ਤੋਂ ਮਸ਼ਹੂਰ ਆਈਟਮ ਬਰਗਰ, ਟਿੱਕੀ, ਨਿਊਡਲ, ਜਿਸ ਦਾ ਅਸੀਂ ਹਰ ਸਾਲ ਲੰਗਰ ਲਗਾਉਂਦੇ ਹਾਂ ਅਤੇ ਭੋਲੇ ਸ਼ੰਕਰ ਜੀ ਦੇ ਆਸ਼ੀਰਵਾਦ ਦੇ ਨਾਲ ਇਸੇ ਤਰ੍ਹਾਂ ਲੰਗਰ ਚੱਲਦਾ ਰਹੇਗਾ।
ਭਾਰਤ ਭੂਸ਼ਣ ਸ਼ਰਮਾ, ਸੀਨੀਅਰ ਵਾਈਸ ਪ੍ਰਧਾਨ, ਪੰਜਾਬ ਬ੍ਰਾਹਮਣ ਸਭਾ। ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦੇ ਸ਼ੁਭ ਤਿਉਹਾਰ ਤੇ ਲੱਖ ਲੱਖ ਵਧਾਈ ਹੋਵੇ। ਅੱਜ ਇਹ ਤਿਉਹਾਰ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ। ਅੱਜ ਇਸ ਤਿਉਹਾਰ ਦੇ ਉੱਪਰ ਆਣ ਕੇ ਆਪਾਂ ਹਰ ਸਾਲ ਇੱਥੇ ਲੰਗਰ ਲਗਾਈਦਾ, ਟਿੱਕੀਆਂ, ਬਰਗਰ, ਨਿਊਡਲ ਦਾ ਲੰਗਰ ਚੱਲਦਾ, ਨਾਲ ਕੜਾਹ ਪ੍ਰਸ਼ਾਦ ਚੱਲਦਾ। ਅਸੀਂ ਹਰ ਸੱਜਣ ਨੂੰ ਕਹਿੰਦੇ ਹਾਂ ਕਿ ਭੋਲੇ ਸ਼ੰਕਰ ਦੀ ਅਮਰਨਾਥ ਦੀ ਯਾਤਰਾ ਤੇ ਜਿਹੜਾ ਨਹੀਂ ਸੱਜਣ ਗਿਆ, ਉਹ ਇੱਕ ਵਾਰੀ ਜ਼ਰੂਰ ਜਾ ਕੇ ਦੇਖੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ।
ਬੰਮ ਬੰਮ ਬੋਲੇ, ਬੰਮ ਬੰਮ।
ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।